ਇਸ ਟਾਈਮ ਸਾਡੇ ਪਿੰਡ ਦੇ ਸਰਪੰਚ ਨੂੰ ਤਾਂ ਕਰਤਾ ਉਹਨਾਂ ਨੇ, ਬਾਕੀ ਆਮ ਬੰਦਿਆਂ ਦਾ ਕੀ ਹਾਲਤ ਹੋਈ ਇਹ
ਥਾਣਾ ਗੁਰਾਇਆ ਅਧੀਨ ਪੈਂਦੀ ਪੁਲਿਸ ਚੌਂਕੀ ਪਿੰਡ ਧੁਲੇਤਾ ਦੇ ਗ੍ਰਾਮ ਪੰਚਾਇਤ ਉੱਤੇ ਨਸ਼ੇ ਦੇ ਸੌਦਾਗਰਾਂ ਵੱਲੋਂ ਹਮਲਾ ਕੀਤਾ ਗਿਆ, ਜਿਸ ਦੇ ਰੋਸ ਦੇ ਵਿੱਚ ਇਲਾਕਾ ਵਾਸੀਆਂ, ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀਆਂ ਨੇ ਧੁਲੇਤਾ ਚੌਂਕੀ ਦੇ ਅੱਗੇ ਧਰਨਾ ਲਗਾਇਆ। ਇਸ ਮੌਕੇ ਥਾਣਾ ਗੁਰਾਇਆ ਦੇ ਐਸਐਚਓ ਸਿਕੰਦਰ ਸਿੰਘ ਵਿਰਕ ਪਹੁੰਚੇ। ਉਹਨਾਂ ਨੇ ਧਰਨਾ ਕਰਨ ਭਰੋਸਾ ਦਵਾਇਆ ਕਿ ਹਮਲਾ ਕਰਨ ਵਾਲੇ ਆਰੋਪੀ ਜਲਦ ਹੀ ਕਾਬੂ ਕੀਤੇ, ਜਿਨ੍ਹਾਂ ਦੇ ਵਿੱਚੋਂ ਤਿੰਨ ਔਰਤਾਂ ਨੂੰ ਕਾਬੂ ਕੀਤਾ ਗਿਆ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਮੈਨੂੰ ਮਰਾਉਣ ਲਈ ਛੱਡਿਆ ਸੀਗਾ, ਮੈਂ ਇਹੀ ਪੁੱਛਣਾ ਬਾ, ਹੋਰ ਕੁਝ ਨਹੀਂ। ਮੈਂ ਮਰ ਜਾਵਾਂ, ਮੈਨੂੰ ਕੋਈ ਨਹੀਂ ਹੈਗਾ। ਮੇਰੀ ਪੰਚਾਇਤ ਨਾਲ ਸੀਗੀ, ਮੈਂ ਉਹ ਤਾਂ ਇਕੱਲਾ ਹੀ ਫਿਰਦਾ ਹੁੰਦਾ, ਮੈਂ ਨਾਲ ਵੀ ਨਹੀਂ ਕਿਸੇ ਨੂੰ ਲਿਆਉਂਦਾ, ਪਰ ਮਗਰੋਂ ਇਹ ਆਉਂਦਾ
ਇਸ ਮੌਕੇ ਪਿੰਡ ਦੇ ਸਰਪੰਚ ਸੁਖਬੀਰ ਸਿੰਘ, ਪੰਚ ਪ੍ਰਦੀਪ ਸਿੰਘ ਸਹੋਤਾ ਤੇ ਪੰਚਾਇਤ ਮੈਂਬਰਾਂ, ਇਲਾਕਾ ਵਾਸੀਆਂ ਨੇ ਮੰਗ ਕੀਤੀ, ਜਦੋਂ ਤੱਕ ਦੋਸ਼ੀ ਫੜੇ ਨਹੀਂ ਜਾਂਦੇ ਉਦ ਤੱਕ ਧਰਨਾ ਮੁਕੰਮਲ ਜਾਰੀ ਰਹੇਗਾ।
ਫਤਿਹ ਵੀ ਜਿਹੜਾ ਵੀ ਤੁਸੀਂ ਕੰਮ ਕਰਨਾ ਉਹ ਤੁਹਾਡੀ ਤੁਹਾਡੀ ਖੁਸ਼ੀ ਆ।
ਗੁਰਾਇਆ ਪੁਲਿਸ ਨੇ ਹਮਲਾ ਕਰਨ ਵਾਲੇ ਗ੍ਰਾਮ ਪੰਚਾਇਤ ਦੇ ਆਰੋਪੀਆਂ ਤੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ।
ਸਾਨੂੰ ਇਹ ਦੱਸੋ ਵੀ ਕੱਲ ਜਿਹੜਾ ਸੋਢੀ ਆ ਇੱਥੇ ਕੀ ਕਰਨ ਆਇਆ ਸੀ?
ਕੈਮਰਾਮੈਨ ਸਿੰਘ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ, ਮਨੂ ਸਿੰਘ ਮਜਾਰਾ ਦੀ Doaba news ਚੌਵੀ shan ਲਈ ਧੁਲੇਤਾ ਤੋਂ ਵਿਸ਼ੇਸ਼ ਰਿਪੋਰਟ।
ਉਹਦੇ ਕਰਕੇ ਉਹ ਇਹਨਾਂ ਤੇ ਅਟੈਕ ਕਰਦੇ ਆ। ਜਦੋਂ ਪੰਚਾਇਤ ਤੇ ਅਟੈਕ ਹੋ ਗਿਆ, ਇੱਕ ਨੋਰਮਲ ਬੰਦੇ ਤੇ ਕੀ ਹੋਊਗਾ? ਪੰਜ ਮੈਂਬਰ ਸੀਗੇ, ਛੇ ਸੱਤ ਮੈਂਬਰ ਸੀਗੇ ਉੱਥੇ ਮੌਕੇ ਤੇ। ਹੁਣ ਸਾਰੇ ਪਿੰਡ ਨੂੰ ਤਾਂ ਇਹ ਡਰ ਆ ਵੀ ਜਦ ਉਹਨਾਂ ਤੇ ਅਟੈਕ ਕਰਦੇ ਸਾਡਾ ਕੀ ਹੋਊਗਾ? ਜਿਨ੍ਹਾਂ ਦੇ ਬੱਚੇ ਖਾਂਦੇ ਉਹ ਰੋਕਦੇ ਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਨਾ ਰੁਕਿਆ, ਚਿੱਟੇ ਤੇ ਨਾ ਨੱਥ ਪਈ, ਤਾਂ ਐਡਾ ਵਧੀਆ ਭਵਿੱਖ ਨਹੀਂ ਹੈਗਾ ਪੰਜਾਬ ਦਾ। ਤੇ ਅਸੀਂ ਤਾਂ ਇਸੇ ਹੋਰ ਕੋਈ ਇਹਦਾ ਕੋਈ ਐਡਾ ਵੱਡਾ ਨਹੀਂ ਇਸ਼ੂ ਹੈਗਾ ਵੀ ਚਲੋ ਉਹਨਾਂ ਅਟੈਕ ਕੀਤਾ, ਲੜਾਈ ਝਗੜੇ ਹੁੰਦੇ।
ਦੇਖੋ ਇਹਨੂੰ।
ਤੇ ਅੱਜ ਧੁਲੇਤੇ ਪਿੰਡ 'ਚ ਸਾਨੂੰ ਧਰਨਾ ਲਾਉਣਾ ਪਿਆ ਚੌਂਕੀ ਮੂਹਰੇ। ਇਹ ਕੋਈ ਵੈਸੇ ਨਹੀਂ ਲਾਇਆ, ਬੜੇ ਦੁਖੀ ਮਨ ਨਾਲ ਹੋ ਕੇ ਸੀ ਇਹ ਧਰਨਾ ਸਾਨੂੰ ਚੌਂਕੀ 'ਚ ਲਾਉਣਾ ਪਿਆ। ਪਹਿਲਾਂ ਵੀ ਲਾ ਚੁੱਕੇ, ਹੁਣ ਦੁਬਾਰਾ ਫੇਰ ਲਾਉਣਾ ਪਿਆ। ਅੱਜ ਅੱਜ ਪੰਚਾਇਤ ਸਾਰੀ ਸਾਡੀ ਟੈਂਕੀ ਦੇ, ਸ਼ਾਮ ਦਾ ਵੇਲਾ ਸੀ, ਟੈਂਕੀ ਤੇ ਸੀਗੀ। ਟੈਂ ਮੋਟਰ ਖਰਾਬ ਹੋਈ ਸੀ ਟੈਂਕੀ ਵਾਲੀ, ਉਹਨੂੰ ਸਹੀ ਕਰਾਉਂਦੇ ਪਏ ਸੀ, ਦੋ ਦਿਨ ਹੋ ਗਏ ਸੀਗੇ। ਕੋਲ ਰਹਿ ਕੋਲ ਰਹਿ ਕੇ ਤਾਂ ਸਹੀ ਕਰਾਉਂਦੇ ਵੀ ਛੇਤੀ ਹੋ ਜਾਊਗੀ। ਪਰ ਉੱਥੇ ਕੁਝ ਕੁ ਸੈਂਸੀ ਪਰਿਵਾਰ ਆਏ, ਸਾਡੇ ਪੰਚਾਇਤ ਮੈਂਬਰਾਂ ਨਾਲ ਆ ਕੇ ਗੱਲਾਂ ਬਾਤਾਂ ਕਰਨ ਲੱਗ ਪਏ। ਉਹਨਾਂ ਦੇ ਵਿੱਚੋਂ ਇੱਕ ਬੁੜੀ ਨੇ ਗਾਲਾਂ ਗਾਲੀ ਗਲੋਚ ਕਰਨਾ ਸ਼ੁਰੂ ਕਰਤਾ ਔਰ ਪਿੱਛੇ ਬਾਜਾਂ ਮਾਰਨੀਆਂ ਸ਼ੁਰੂ ਕਰਤੀਆਂ। ਆਲੇ ਦੁਆਲੇ ਉੱਥੇ ਸੈਂਸੀਆਂ ਦੇ ਘਰ ਆ ਸਾਰੇ, ਆਲੇ ਦੁਆਲੇ ਬਾਜਾਂ ਮਾਰਨੀਆਂ ਸ਼ੁਰੂ ਕਰਦੇ, ਸੈਂਸੀ ਪਰਿਵਾਰ ਇਕੱਠੇ ਹੋਣ ਲੱਗ ਪਏ। ਮੈਂ ਪੁੱਛਿਆ, ਮੈਂ ਚਾਚਾ ਕੀ ਗੱਲ? ਇਹ ਕਹਿੰਦੇ ਵੀ ਸਾਡੇ ਤੇ ਤੁਸੀਂ ਪਰਚੇ ਕਰਾਉਂਦੇ, ਫਲਾਨਾ ਕਰਾਉਂਦੇ, ਧਾਨਾ ਕਰਾਉਂਦੇ। ਮੈਂ ਕਿਹਾ ਪੰਚਾਇਤ ਕਰਾਉਂਦੀ ਆ, ਕੋਈ ਨਜਾਇਜ਼ ਪਰਚਾ ਹੋਇਆ ਦੱਸੋ, ਤੁਹਾਡੇ ਤੋਂ ਕੋਈ ਬਰਾਮਦ ਹੋਊਗਾ ਤਾਂ ਹੀ ਉਹ ਪੁਲਿਸ ਪਰਚਾ ਕਰੂਗੀ, ਕੋਈ ਨਜਾਇਜ਼ ਕਰੀ ਜਾਂਦੀ ਆ। ਨਹੀਂ ਜੀ, ਉਹ ਕਰਦੇ ਕਰਾਉਂਦੇ, ਤੁਸੀਂ ਐਂ ਕਰਤਾ, ਤੁਸੀਂ ਫਲਾਨਾ ਕਰਤਾ। ਉਹਨਾਂ ਨੇ ਰਿਸ਼ਤੇ ਰੁਸ਼ਤੇਦਾਰ ਆਏ, ਅਸੀਂ ਪਤਾ ਨਹੀਂ ਕੌਣ ਸੀਗੇ, ਉਹ ਮੁੰਡੇ ਆ ਗਏ। ਜਦੋਂ ਰੱਛ ਪੈ ਗਿਆ, ਮੁੰਡੇ ਆ ਗਏ। ਉਹ ਕਹਿੰਦੇ ਲਿਆਓ ਭੈਣ ਚੋ ਸਰਪੰਚ ਨੂੰ ਇੱਧਰ, ਫਲਾਨਾ ਧਾਨਾ ਜੇ ਵੋ, ਚੰਗੀ ਗਾਲੀ ਗਲੋਚ ਕੀਤੀ। ਪਰ ਮੈਂ ਚਾਚਾ ਸੀਗਾ ਖੜਾ, ਮੈਂ ਚਾਚੇ ਨੂੰ ਹੱਥ ਫੜਿਆ, ਮੈਂ ਕਿਹਾ ਚਾਚਾ ਨਿਕਲ ਆ ਵੀ ਗੱਲਬਾਤ ਵੱਧਦੀ ਲੱਗਦੀ ਹੈ ਇੱਥੇ, ਇਹਨਾਂ ਨੇ ਕੁਛ ਨਾ ਕੁਛ ਕਰਨਾ ਆ, ਮੈਂ ਇੱਦਾਂ ਨਹੀਂ ਹੈਗਾ। ਕਿਉਂਕਿ ਪਹਿਲਾਂ ਸਰਪੰਚਾਂ ਨਾਲ ਕਈਆਂ ਨਾਲ ਦਸ ਦਸ ਬਾਰਾਂ ਸਰਪੰਚਾਂ ਨਾਲ ਹੋ ਚੁੱਕਿਆ ਇਹ ਕੰਮ, ਜਿਹੜੇ ਨਸ਼ੇ ਖਿਲਾਫ ਲੜਦੇ ਆ। ਇਹ ਜਿਹੜੀ ਪੰਜਾਬ ਪੁਲਿਸ ਆ, ਇਹ ਜਿਹੜੇ ਸਰਪੰਚ ਆ, ਪੰਜਾਬ ਪੁਲਿਸ ਮਰਾ ਰਹੀ ਆ।
ਇਹਨਾਂ ਨੂੰ ਅਸੀਂ ਪਹਿਲਾਂ ਮੈਂ ਸ਼ੰਕਾ ਜਗਾ ਚੁੱਕਾ, ਮੈਂ ਕਿਹਾ ਮੇਰੇ ਤੇ ਹਮਲਾ ਹੁੰਦਾ ਆ। ਤਿੰਨ ਚਾਰ ਵਾਰੀ ਇਹਨਾਂ ਨੂੰ ਫੋਟੋਆਂ ਦੇ ਕੈਮਰੇ ਕਢਾ ਕੇ ਦੇ ਚੁੱਕਾ, ਲਿਖਤੀ ਰੂਪ 'ਚ ਰਿਪੋਰਟਾਂ ਦੇ ਚੁੱਕਾ, ਪਰ ਇਹਨਾਂ ਨੇ ਸੋਢੀ ਨੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਸੋਢੀ ਨੂੰ ਗਏ ਨੂੰ ਪੰਜਵਾਂ ਛੇਵਾਂ ਦਿਨ ਹੋਇਆ। ਮੇਰੇ ਤੇ ਦੇਖੋ ਇੰਨੀ ਭਾਰੀ ਮਾਤਰਾ ਦੇ ਵਿੱਚ ਹੈ ਨਾ, ਉਹ ਜਿਹੜੇ ਮੁੰਡੇ ਆ ਉਹ ਮੈਂ ਜਾਣਦਾ ਨਹੀਂ ਉਹਨਾਂ ਨੂੰ, ਨਾ ਹੀ ਮੈਂ ਕਦੇ ਦੇਖੇ ਆ। ਉਹਨਾਂ ਨੇ ਮੇਰੇ ਤੇ ਪੱਕਾ ਮੈਨੂੰ ਯਕੀਨ ਆ ਵੀ ਅੱਜ ਉਹਨਾਂ ਨੇ ਮੇਰੇ ਨੂੰ ਸ਼ੂਟ ਕਰਨਾ ਸੀਗਾ, ਮੇਰੇ ਤੇ ਹਮਲਾ ਉਹਨਾਂ ਨੇ ਕਰਨਾ ਸੀਗਾ। ਔਰ ਜਦੋਂ ਅਸੀਂ ਗੱਡੀ ਲੈ ਕੇ ਨੱਠੇ ਆ, ਉਹ ਮਗਰ ਸਾਡੇ ਜ਼ਰੂਰ ਭੱਜਿਆ, ਪਰ ਅਸੀਂ ਮੈਂ ਗੱਡੀ ਖਿੱਚਤੀ। ਮੈਂ ਇਹ ਕਹਿੰਦਾ ਵੀ ਜੇ ਸਾਰੇ ਪਿੰਡਾਂ 'ਚ ਸਰਪੰਚ ਬਣਾਉਣ ਦੀ ਕੀ ਲੋੜ ਸੀ? ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਪੁੱਛ ਕੇ ਬਣਾ ਲੈਂਦੇ ਵੀ ਕਿਹੜੇ ਸਰਪੰਚ ਬਣਾਉਣੇ, ਕਿਹੜੇ ਨਹੀਂ ਬਣਾਉਣੇ। ਆਹ ਨੁਮਾਇੰਦੇ ਪੰਜ ਸਾਰੇ ਪਿੰਡ ਨੇ ਚੁਣਿਆ। ਮੈਂ ਤਾਂ ਇਹ ਕਹਿੰਦਾ ਵੀ ਜੇ ਕਿਸੇ ਨੂੰ ਨਹੀਂ ਲੱਗਦਾ ਨਾ ਪੁਲਿਸ ਪ੍ਰਸ਼ਾਸਨ ਨੂੰ ਵੀ ਹਾਂ ਵੀ ਇਹ ਦੂਜਾ ਆ, ਭਰਾਵੋ ਮੈਨੂੰ ਇਕੱਲੇ ਜਦੋਂ ਮੈਂ ਹੋਊਂਗਾ ਮੈਨੂੰ ਉਦੋਂ ਜੋ ਮਰਜ਼ੀ ਕਰ ਲਿਓ, ਪਰ ਮੇਰੀ ਪੰਚਾਇਤ ਨੂੰ ਨਹੀਂ ਕਿਸੇ ਨੇ ਕੁਛ ਵੀ ਕਹਿਣਾ। ਮੈਂ ਇਹ ਕਹਿੰਦਾ ਮੇਰੀ ਪੰਚਾਇਤ ਦਾ ਕੋਈ ਦੋਸ਼ ਨਹੀਂ, ਨਸ਼ਾ ਬੰਦ ਮੈਂ ਕਰਾਉਂਦਾ ਪਿਆ। ਮੈਂ ਪਹਿਲਾਂ ਵੀ ਕਰਾਉਂਦਾ ਸੀ, ਹੁਣ ਵੀ ਕਰਾਉਂਦਾ, ਅੱਗੇ ਵੀ ਕਰਾਉਂਦਾ ਰਹਿਣਾ। ਜਿੰਨਾ ਚਿਰ ਸਾਹ ਚੱਲਦੇ ਮੈਂ ਨਸ਼ੇ ਖਿਲਾਫ ਲੜਨਾ, ਲੜਦਾ ਰਹਿਣਾ। ਪਤਾ ਕਾਹਦੇ? ਸਾਡੇ ਨਿਆਣੇ ਮਰੇ, ਮੇਰੇ ਭਰਾ ਮਰੇ, ਜਿਹੜੇ ਮੇਰੇ ਨਾਲ ਪੜ੍ਹੇ, ਮੇਰੇ ਨਾਲ ਖੇਡੇ, ਉਹ ਇਹਨਾਂ ਨੇ ਮਾਰੇ ਨਸ਼ੇ ਦੇ ਦੇ ਕੇ, ਗੋਲੀਆਂ ਦੇ ਦੇ ਕੇ। ਅੱਜ ਜਦੋਂ ਮੈਂ ਉਹਨਾਂ ਨੂੰ ਘੁੰਮਦੇ ਦੇਖਦਾ ਹਾਂ ਨਾ ਨਸ਼ਾ ਕਰਕੇ, ਮੇਰੇ ਕਾਲਜੇ 'ਚ ਸੀਖਾਂ ਪੈਂਦੀਆਂ। ਪਰ ਮੈਂ ਤੁਹਾਨੂੰ ਇਹ ਗੱਲ ਦੱਸਦਾ, ਅੱਜ ਇਹਨਾਂ ਨੇ ਨੁਮਾਇੰਦਾ ਚੁਣਿਆ, ਉਹ ਚੁਣਨ ਦੇ ਨਾਤੇ ਅੱਜ ਪੰਚਾਇਤ 'ਤੇ ਹਮਲਾ ਹੋਇਆ। ਮੇਰੇ ਇਕੱਲੇ 'ਤੇ ਹੁੰਦਾ ਕੋਈ ਗੱਲ ਨਹੀਂ, ਅੱਜ ਪੰਚਾਇਤ 'ਤੇ ਹਮਲਾ ਇਹਨਾਂ ਨੇ ਕੀਤਾ। ਅਸੀਂ ਤਾਂ ਇਹ ਕਹਿੰਦੇ ਆ ਪ੍ਰਸ਼ਾਸਨ ਨੂੰ, ਸਾਰੇ ਪਿੰਡਾਂ 'ਚ ਤੁਸੀਂ ਮੀਟਿੰਗਾਂ ਕੀਤੀਆਂ ਨਸ਼ੇ ਖਿਲਾਫ, ਬੜੇ ਪਿੰਡੋਂ ਹੋ ਕੇ ਮੁੜ ਗਏ। ਧੁਲੇਤਾ ਦੂਰ ਨਹੀਂ ਸੀਗਾ, ਧੁਲੇਤੇ ਵਾਲੇ ਸਰਪੰਚ ਦਾ ਨੰਬਰ ਸਾਰੇ ਪਾਸੇ ਆ। ਜਦੋਂ ਸੀ I D ਵਾਲਿਆਂ ਨੇ ਫੋਨ ਕਰਨਾ ਹੁੰਦਾ, ਅਸੀਂ ਕਿਤੇ ਜਾਂਦੇ ਹਾਂ, ਉਦੋਂ ਪੁੱਛਦੇ ਆ ਤੁਸੀਂ ਕਿੱਥੇ ਜਾਂਦੇ, ਕੀ ਕਰਦੇ ਆ। ਪਰ ਹੁਣ ਹੁਣ ਕੀ ਹੋਇਆ ਜ਼ਮੀਨੀ ਪੱਧਰ 'ਤੇ? ਇਹ ਕਹਿੰਦੇ ਕੁਛ ਵੀ ਨਹੀਂ ਹੈਗਾ। ਅੱਜ ਕੀ ਹੋ ਗਿਆ?
ਤੁਹਾਡਾ ਮਸਲਾ ਕੀ ਆ?
ਮਸਲਾ ਭਾਜੀ ਇਹ ਆ, ਜਿਹੜੇ ਬੰਦਿਆਂ ਨੇ ਸਾਡੇ ਤੇ ਹਮਲਾ ਕੀਤਾ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਇਹ ਤੇਰਾਂ ਘਰ ਆ ਚਿੱਟਾ ਵੇਚਦੇ, ਇਹਨਾਂ ਤੇਰਾਂ ਘਰਾਂ ਨੂੰ ਜਿਹੜੇ ਜ਼ਮਾਨਤਾਂ ਕਰਾਉਂਦੇ ਇਹਨਾਂ ਦੀਆਂ, ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇ। ਪੰਚਾਇਤ ਲਿਖਤੀ ਰੂਪ 'ਚ ਅਸੀਂ ਦੇਵਾਂਗੇ, ਜਿਹੜੇ ਵੇਚਦੇ ਆ ਨਾ, ਜਿਹੜੇ ਜ਼ਮਾਨਤਾਂ ਕਰਾਉਂਦੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ। ਇਹ ਚਿੱਟੇ ਵਾਲਿਆਂ ਨੇ ਸਾਡੇ ਆਲੇ ਦੁਆਲੇ ਪਿੰਡਾਂ ਦਾ ਜੀਣਾ ਹਰਾਮ ਕੀਤਾ ਪਿਆ।
ਧਰਨਾ ਲਾਉਣ ਦਾ ਕਾਰਨ ਕੀ ਹੋਇਆ ਜੀ ਫਿਰ?
ਧਰਨਾ ਲਾਉਣ ਦਾ ਕਾਰਨ ਇਹੀ ਆ ਜੀ, ਸਾਡੇ ਤੇ ਹਮਲਾ ਕੀਤਾ ਇਹਨਾਂ ਨੇ। ਅਸੀਂ ਚੌਂਕੀ ਆਏ, ਚੌਂਕੀ ਕੋਈ ਹੈ ਨਹੀਂ ਸੀਗਾ, ਅਸੀਂ ਬਾਹਰ ਬਹਿ ਗਏ। ਬਾਹਰ ਬਹਿ ਗਏ, ਗੱਲਾਂ ਬਾਤਾਂ ਚੱਲਦੀਆਂ ਗਈਆਂ। ਅਸੀਂ ਕਿਹਾ ਵੀ ਐਸ ਐਸ ਐਚ ਓ ਵੀ ਘੰਟੇ ਬਾਅਦ ਆਏ ਆ, ਹੁਣ ਆ ਕੇ ਅੰਦਰ ਬੈਠੇ ਆ, ਗੱਲਬਾਤ ਕਰਦੇ ਪਏ ਆ। ਅਸੀਂ ਸਾਡੀ ਬੇਨਤੀ ਇਹੀ ਆ ਵੀ ਅਸੀਂ ਐਸ ਐਸ ਪੀ ਸਾਹਿਬ ਨੂੰ ਮਿਲਣਾ ਚਾਹੁੰਦੇ ਆ। ਹੋਰ
ਤੁਹਾਨੂੰ ਨਹੀਂ ਭਰੋਸਾ ਦਵਾਇਆ ਜਿਹਦੇ ਐਸਐਚਓ ਆਏ, ਭਰੋਸਾ ਦਵਾ ਤੁਹਾਨੂੰ ਕੋਈ?
ਨਹੀਂ, ਉਹਨਾਂ ਨੇ ਸਾਨੂੰ ਭਰੋਸਾ ਇਹ ਕਹਿੰਦੇ ਵੀ ਅਸੀਂ ਕਰ ਦਾਂਗੇ, ਦੁਆ ਕਰ ਦਾਂਗੇ। ਮੈਂ ਕਿਹਾ ਮੇਰੇ ਕੋਲ ਪੇਪਰ ਭਰੇ ਪਏ ਆ, ਮੇਰੇ ਕੋਲ ਸਾਰੀਆਂ ਰਿਪੋਰਟਾਂ ਪਈਆਂ ਦਿੱਤੀਆਂ ਉੱਪਰ ਤੱਕ, ਸਾਰਾ ਕੁਝ ਮੇਰੇ ਕੋਲ ਪਿਆ।
ਨਵੇਂ ਆਏ ਤੀਏ ਮਹੀਨੇ ਨਵੇਂ ਆ ਜਾਂਦੇ ਆ।
ਸਾਨੂੰ ਅਸੀਂ ਅਸੀਂ ਐਸ ਐਸ ਪੀ ਨਾਲ ਪਤਾ ਕਾਹਦੇ ਮਿਲਣਾ ਚਾਹੁੰਦੇ ਆ? ਤੁਸੀਂ ਕਹਿੰਦੇ ਨਾ ਐਸ ਐਸ ਪੀ ਦੀ ਰੱਟ ਲਾਈ ਆ ਸਾਨੂੰ, ਉਹ ਸਾਨੂੰ ਲਿਖਤੀ ਰੂਪ 'ਚ ਦੇ ਕੇ ਗਏ ਆ ਵੀ ਜੇ ਧੁਲੇਤੇ ਚਿੱਟਾ ਵਿਕਿਆ, ਧੁਲੇਤਾ ਚੌਂਕੀ ਤੇ ਗੁਰਾਇਆ ਥਾਣੇ ਜ਼ਿੰਮੇਵਾਰ ਹੋਊਗਾ। ਜਦੋਂ ਪਹਿਲਾਂ ਧਰਨਾ ਲਾਇਆ ਸੀਗਾ ਅਸੀਂ, ਸਾਡੇ ਕੋਲ ਲਿਖਤ ਪਈ ਆ, ਜੇ ਕਹੋ ਤਾਂ ਅਸੀਂ ਮੰਗਾ ਲੈਂਦੇ ਹਾਂ, ਸਾਡੇ ਕੋਲ ਲਿਖਤ ਪਈ ਆ। ਤਾਂ ਕਰਕੇ ਅਸੀਂ ਐਸ ਐਸ ਪੀ ਸਾਹਿਬ ਨੂੰ ਮਿਲਣਾ ਚਾਹੁੰਦੇ ਹਾਂ। ਜੇ ਧੁਲੇਤੇ ਦੁਬਾਰਾ ਚਿੱਟਾ ਵਿਕਿਆ, ਇਦੋਂ ਪਹਿਲਾਂ ਪ੍ਰੋਟੈਸਟ ਅਸੀਂ ਕੀਤਾ ਸੀ ਵੀ ਜੇ ਧੁਲੇਤੇ ਪਿੰਡ ਚਿੱਟਾ ਵਿਕਿਆ, ਧੁਲੇਤਾ ਚੌਂਕੀ ਤੇ ਗੁਰਾਇਆ ਥਾਣੇ ਜ਼ਿੰਮੇਵਾਰ ਆ। ਹੁਣ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਪਰਚੇ ਕਰਦੇ ਆ, ਹੁਣ ਇਹ ਗੱਲ ਫੇਰ ਆਪਾਂ ਕੀ ਮੰਨੀਏ ਵੀ ਜਿਹੜੇ ਤੁਹਾਡੇ ਦੁਬਾਰਾ ਉਹਨਾਂ ਦੇ ਪਰਚੇ ਹੋਣ ਡਏ ਆ, ਵੀ ਫਿਰ ਉਹ ਚੌਂਕੀ ਪਕਾਉਂਦੀ ਆ ਕਿ ਥਾਣੇ ਵਾਲੇ ਪਕਾਉਂਦੇ ਆ, ਕੀ ਹੁੰਦਾ ਉਹ ਦੁਬਾਰਾ?
ਦੇਖੋ ਬ੍ਰਦਰ, ਇਹ ਐਲੀਗੇਸ਼ਨ ਲਾਉਣ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਦਿਮਾਗ 'ਚ ਝਾਤੀ ਮਾਰੀਏ ਕਿ ਜਿੱਥੇ ਨਸ਼ਾ ਵਿਕਦਾ ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦਿਓ।
ਹਾਂਜੀ।
ਜੇ ਪੁਲਿਸ ਨਹੀਂ ਕਾਰਵਾਈ ਕਰਦੀ ਫਿਰ ਉਹਨਾਂ ਨੂੰ
ਮੈਂ ਦਿਮਾਗ 'ਚ ਮੈਂ ਦਿਮਾਗ 'ਚ ਝਾਤੀ
ਇਹਨਾਂ ਨੂੰ ਕੋਈ ਪ੍ਰੋਬਲਮ ਆਈ ਆ, ਇਹ ਕਹਿ ਰਹੇ ਕਿ ਸਾਡੇ ਤੇ ਹਮਲਾ ਹੋਇਆ। ਜਦੋਂ ਕਦੋਂ ਕੋਈ ਬੰਦੇ ਨੂੰ ਤਕਲੀਫ ਹੁੰਦੀ ਆ, ਦੁੱਖ ਲੱਗਦਾ, ਤਾਂ ਹੀ ਬੰਦਾ ਇੱਥੇ ਤੱਕ ਪਹੁੰਚਦਾ ਆ, ਧਰਨਾ ਤਾਂ ਹੀ ਲਾਉਂਦਾ ਜਾਂ ਉਹਦੀ ਸੁਣਵਾਈ ਨਾ ਹੋਵੇ। ਪਰ ਅੱਜ ਮੈਂ ਇਹਨਾਂ ਦੀ ਸਾਰੀਆਂ ਗੱਲਾਂ ਸੁਣੀਆਂ ਨੇ, ਇਹਨਾਂ ਨੇ ਵਧੀਆ ਸਟੈਪ ਚੱਕਿਆ। ਪਿੰਡ ਦਾ ਸਰਪੰਚ ਕੀ ਵਧੀਆ ਇਨਸਾਨ ਆ, ਇਹੋ ਜਿਹੀ ਗੱਲ ਨਹੀਂ ਹੈ। ਜੋ ਉਹ ਕ- ਪਿੰਡ ਲਈ ਕੰਮ ਕਰ ਰਿਹਾ, ਪਿੰਡ ਵਾਲੇ ਨਾਲ ਉਹਦੇ ਖੜੇ ਆ ਤੇ ਉਹ ਚੰਗੇ ਕੰਮ ਹੀ ਕਰ ਰਿਹਾ। ਇਸ ਕਰਕੇ ਅਸੀਂ ਇਹ ਵਾਅਦਾ ਕਰਦੇ ਤੇ ਅਸੀਂ ਉਹਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਜਿੱਥੇ ਕੋਈ ਨਸ਼ਾ ਵਿਕਦਾ, ਮਾੜਾ ਅਨਸਰ ਆ, ਉਹ ਬਿਲਕੁਲ ਅਸੀਂ ਇਹਨੂੰ ਖਤਮ ਕਰਾਂਗੇ ਇਸ ਚੀਜ਼ ਨੂੰ, ਠੀਕ ਹੈ ਨਾ? ਬਿਲਕੁਲ ਪਿੰਡ ਵਿੱਚ ਨਸ਼ਾ ਨਹੀਂ ਵਿਕਣ ਦੇਵਾਂਗੇ।
ਸਰ ਜੀ, ਇਹਨਾਂ ਦਾ ਇਹ ਕਹਿਣਾ ਸੀਗਾ ਵੀ ਸਾਨੂੰ ਟਾਈਮ ਮਾੜਾ ਜਿਹਾ ਦੱਸ ਦੇਣ ਵੀ ਕਿੰਨੇ ਕੁ ਸਮੇਂ ਦੇ ਵਿੱਚ ਸ- ਜਿਹੜਾ ਨਸ਼ਾ ਉੱਤੇ ਕਾਬੂ ਪਾ ਦਿੱਤਾ ਜਾਏਗਾ।
ਦੇਖੋ, ਇਹ ਟਾਈਮ ਦੀ ਗੱਲ ਆ, ਅਸੀਂ ਤਾਂ ਕਹਿੰਦੇ ਕਿ ਅਸੀਂ ਅ, ਇਹ ਦਸ ਦਿਨ ਜਾਂ ਮਹੀਨੇ ਦਾ ਵਾਅਦਾ ਨਹੀਂ ਕਰਦੇ, ਅਸੀਂ ਤਾਂ ਬਹੁਤ ਸ਼ਾਰਟ ਟਾਈਮ ਦੇ ਵਿੱਚ ਹੀ ਕਲੀਨ ਕਰ ਦਾਂਗੇ, ਕੋਈ ਗੱਲ ਨਹੀਂ, ਬਹੁਤ ਸ਼ਾਰਟ ਟਾਈਮ ਦੇ ਵਿੱਚ, ਠੀਕ ਹੈ ਨਾ?
ਹੂੰ ਸਰ ਜੀ, ਇੱਕ ਜ਼ਰੂਰੀ ਇਹ ਆ ਵੀ ਇੱਕ ਸਾਲ ਪਹਿਲਾਂ ਇੱਥੋਂ ਇੱਦਾਂ ਹੀ ਧਰਨਾ ਦਿੱਤਾ ਸੀ, ਰਾਤ ਦੇ ਵੇਲੇ ਧਰਨਾ ਦਿੱਤਾ ਸੀ ਇਲਾਕਾ ਵਾਸੀਆਂ ਨੇ ਔਰ ਪੁਲਿਸ ਚੌਕੀ ਧੁਲੇਤਾ ਨੂੰ ਜੰਦਾ ਵੀ ਲੱਗਾ ਸੀਗਾ ਔਰ ਐਸਐਸਪੀ ਸਾਹਿਬ ਨੇ ਇੱਥੇ ਰਿਟਨ ਦੇ ਵਿੱਚ ਦਿੱਤਾ, ਅਗਰ ਇਲਾਕੇ 'ਚ ਨਸ਼ਾ ਵਿਕੇਗਾ ਤਾਂ ਮੰਨਿਆ ਜਾਏਗਾ ਪੁਲਿਸ ਚੌਕੀ ਧੁਲੇਤਾ ਤੇ ਥਾਣਾ ਗੁਰਾਇਆਂ ਦੀ ਸ਼ਹਿ ਤੇ ਵਿਕਦਾ। ਉਹ ਲਿਖਿਆ ਹੋਇਆ ਸਾਡੇ ਕੋਲ ਵੀ। ਕੀ ਕਹਿਣਾ ਚਾਹੋਗੇ, ਅੱਜ ਕਿਹਦੀ ਸ਼ਹਿ ਤੇ ਵਿਕਦਾ?
ਦੇਖੋ, ਮੈਂ ਵੀ ਹਾਲੇ ਚਾਰ ਪੰਜ ਦਿਨ ਹੋ ਗਏ ਆਏ ਨੂੰ, ਇਹ ਮੁੰਡਾ ਵੀ ਚਾਰ ਪੰਜ ਦਿਨ ਹੋ ਗਏ ਲੱਗੇ ਨੂੰ। ਚਲੋ, ਮੈਂ ਪਿਛਲੀਆਂ ਗੱਲਾਂ ਬਾਰੇ ਤਾਂ ਨਹੀਂ ਮੈਨੂੰ ਨੌਲੇਜ ਹੈ ਕੀ ਹੋਇਆ ਕੀ ਨਹੀਂ, ਪਰ ਅਸੀਂ ਤੁਹਾਡੇ ਨਾਲ ਪ੍ਰੋਮਿਸ ਕਰਦੇ ਹਾਂ, ਬਿਲਕੁਲ ਨਸ਼ਾ ਨਹੀਂ ਵਿਕਣ ਦੇਵਾਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ ਆ।
ਤੇ ਸਰ ਜੀ, ਜਿਵੇਂ ਇਹਨਾਂ ਨੇ ਅੱਜ ਬਿਆਨ ਦਿੱਤੇ ਆ, ਇਹ ਪੁੱਛਣਾ ਚਾਹੁੰਦੇ ਸੀ ਵੀ ਉਹ ਕਿਹੜੀ ਧਾਰਾ। ਇੱਕ ਤੇ ਇਹ ਆ ਕਿ ਇਹ ਆਮ ਇਨਸਾਨ ਨਹੀਂ ਹੈ, ਇਹ ਜ਼ਿੰਮੇਵਾਰ ਨੇ ਪਿੰਡ ਦੇ ਜਿਨ੍ਹਾਂ ਦੇ ਉੱਤੇ ਹਮਲਾ ਹੋਇਆ, ਹਮਲਾ ਹੋਣ ਦੀ ਕੋਸ਼ਿਸ਼ ਹੋਈ ਆ। ਔਰ ਇੱਕ ਇਹ ਵੀ ਅਸੀਂ ਪੁੱਛਣਾ ਚਾਹਾਂਗੇ ਅ, ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਕਿ ਜਿਹੜੇ ਨਸ਼ਾ ਵੇਚਣ ਵਾਲੇ ਇਸ ਪਿੰਡ ਦੇ ਹੈਗੇ ਆ, ਕਿਸੇ ਦੀ ਪ੍ਰਾਪਰਟੀ ਵੀ ਅਟੈਚ ਕੀਤੀ ਜੀ ਹੁਣ ਤੱਕ?
ਬਿਲਕੁਲ, ਇਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਬਾਰੇ ਮੈਂ ਮੈਨੂੰ ਜ਼ਿਆਦਾ ਨਹੀਂ ਜਾਣਕਾਰੀ, ਮੈਂ ਸਵੇਰੇ ਕਢਵਾਵਾਂਗਾ ਸਾਰੀਆਂ ਵੀ ਪਿਛਲੇ ਸਮੇਂ 'ਚ ਕਿੰਨੀਆਂ ਪ੍ਰਾਪਰਟੀਆਂ ਅਟੈਚ ਹੋਈਆਂ ਨੇ ਜਾਂ ਨਵੀਆਂ ਨੇ ਕਿਹੜੀ ਕਿਹੜੀ ਪ੍ਰਾਪਰਟੀ ਬਣਾਈ ਆ। ਤੇ ਅੱਗੋਂ ਵੀ ਜਿਹੜੀ ਪ੍ਰਾਪਰਟੀ ਇਹਨਾਂ ਨਸ਼ੇ ਤੋਂ ਬਣਾਈ ਆ, ਬਿਲਕੁਲ ਬਖਸ਼ਿਆ ਨਹੀਂ ਜਾਊਗਾ। ਉਹ ਅਠਾਹਠ ਐਪਿਕ ਸਾਡੀ ਇੱਕ ਧਾਰਾ ਹੈ, ਉਹਦੇ ਤਹਿਤ ਅਸੀਂ ਬਿਲਕੁਲ ਫਰੀਜ਼ ਕਰਾਵਾਂਗੇ ਪ੍ਰਾਪਰਟੀ ਇਹਨਾਂ ਦੀ।
ਸਰ ਜੀ, ਜਿਹੜੇ ਆ
ਚਲੋ, ਉਹਨਾਂ ਦੀਆਂ ਜੇ ਗੱਡੀਆਂ ਤੇ ਘੁੰਮਦੇ, ਗੱਡੀਆਂ ਵੀ ਫਰੀਜ਼ ਕਰਾਂਗੇ ਉਹਨਾਂ ਦੀਆਂ। ਉਹਨਾਂ ਦੀਆਂ ਗੱਡੀਆਂ ਵੀ ਜਿਹੜੀਆਂ ਹੈਗੀਆਂ ਨਸ਼ੇ ਤੋਂ ਜੇ ਬਣੀਆਂ, ਤੇ ਉਹ ਵੀ ਬਿਲਕੁਲ ਬਖਸ਼ੀਆਂ ਨਹੀਂ ਜਾਣਗੀਆਂ।
ਤੇ ਆਖਰ ਤੇ ਜਿਵੇਂ ਸੁਰੱਖਿਆ ਦੀ ਗੱਲ ਸਰ ਜੀ ਇਹਨਾਂ ਨੇ ਕੀਤੀ ਸੀ, ਇਹਨਾਂ ਦੀ ਸੁਰੱਖਿਆ ਕੀ ਹੈਗੀ ਆ? ਵੈਸੇ ਆਪਣੀ ਜ਼ਿੰਮੇਵਾਰੀ ਵੈਸੇ ਵੀ ਬਣਦੀ ਹੈ।
ਨਹੀਂ, ਸਾਡਾ ਤਾਂ ਫਰਜ਼ ਬਣਦਾ, ਇੱਕ ਪੁਲਿਸ ਦਾ ਫਰਜ਼ ਬਣਦਾ ਕਿ ਪਬਲਿਕ ਦੇ ਜਾਨ ਮਾਲ ਦੀ ਰਾਖੀ ਕਰਨਾ। ਅਸੀਂ ਚੌਵੀ ਘੰਟੇ ਇਹਨਾਂ ਵਾਸਤੇ ਹਾਜ਼ਰ ਹਾਂ। ਕੋਈ ਵੀ ਇਹਨਾਂ ਨੂੰ ਤਕਲੀਫ ਹੋਏ, ਕੋਈ ਪ੍ਰੋਬਲਮ ਹੋਏ, ਮੇਰਾ ਨੰਬਰ ਲੈ ਲੈਣ, ਮੈਨੂੰ ਕਾਲ ਕਰਨ। ਚੌਂਕੀ ਇੰਚਾਰਜ ਨਵਾਂ ਆਇਆ ਮੁੰਡਾ, ਇਹਨੂੰ ਵੀ ਆਪਾਂ ਕਾਮਯਾਬ ਕਰਦੇ ਹਾਂ, ਵਧੀਆ ਢੰਗ ਨਾਲ ਕੰਮ ਕਰਾਂਗੇ ਆਪਾਂ ਔਰ ਇਹਨਾਂ ਦੀ ਸੁਰੱਖਿਆ ਵਾਸਤੇ ਆਪਾਂ ਚੌਵੀ ਆਵਰ ਹਾਜ਼ਰ ਹਾਂ।
ਤੇ ਧਾਰਾਵਾਂ ਬਾਰੇ ਪੁੱਛਦੇ ਸੀ ਵੀ ਕਿਹੜੀ ਧਾਰਾ ਲਾਈ ਹੈਗੀ ਆ?
ਧਾਰਾ ਇਹਨਾਂ ਦੇ ਬਿਆਨ ਮੁਤਾਬਕ ਜੋ ਨਵਾਂ ਕਾਨੂੰਨ ਆਇਆ, ਬੜਾ ਸਖਤ ਕਾਨੂੰਨ ਆ, ਉਹਦੇ ਮੁਤਾਬਕ ਜਿਹੜੀਆਂ ਉਹ ਧਾਰਾ ਲਾਈਆਂ ਗਈਆਂ ਨੇ, ਉਹਦੇ ਨਾਲ ਸਖਤ ਕਾਰਵਾਈ ਹੋਏਗੀ। ਬਿਲਕੁਲ ਇਹ ਜਿਹੜੇ ਬੰਦੇ ਹੈਗੇ ਦੋਸ਼ੀ, ਇਹ ਨਹੀਂ ਬਖਸ਼ੇ ਜਾਣਗੇ ਬਿਲਕੁਲ।
ਜੀ।
ਨਵਾਂ ਕਾਨੂੰਨ ਤਹਿਤ ਜਿਹੜੀ ਹੈਗੀ ਆ ਇੱਕ ਸੌ ਛੱਬੀ ਜਿਮਨ ਦੋ, ਤਿੰਨ ਸੌ ਇਕਵੰਜਾ ਜਿਮਨ ਦੋ, ਇੱਕ ਸੌ ਇਕਾਨਵੇਂ ਜਿਮਨ ਤਿੰਨ, ਇੱਕ ਸੌ ਨੱਬੇ, ਬਹੁਤ ਸਾੜ ਧਾਰਾ ਨੇ, ਸਖਤ ਧਾਰਾ ਨੇ।
ਇੱਕ ਇਲਾਕਾ ਵਾਸੀਆਂ ਨੂੰ ਇਹ ਬੜੀ ਦਹਿਸ਼ਤ ਤੇ ਡਰ ਹੈ। ਬਹੁਤ ਸਾਰੇ ਅ, ਜਿਨ੍ਹਾਂ ਨੇ ਨਸ਼ੇ ਦੇ ਖਿਲਾਫ ਆਵਾਜ਼ ਚੱਕੀ ਹੈ, ਉਹਨਾਂ ਦੇ ਕਤਲ ਹੋਏ ਨੇ ਪੰਜਾਬ ਦੇ ਵਿੱਚ। ਥੋੜ੍ਹੇ ਦਿਨਾਂ ਥੋੜ੍ਹੇ ਦਿਨ ਪਹਿਲਾਂ ਵੀ ਹੋਇਆ। ਸਾਰਿਆਂ ਨੂੰ ਇਹ ਡਰ ਹੈ ਵੀ ਸਾਡੇ ਜਿਹੜੇ ਨਸ਼ੇ ਦੇ ਆਵਾ ਵਿਰੁੱਧ ਆਵਾਜ਼ ਚੁੱਕਣ ਵਾਲੇ ਆ, ਵੀ ਸਾਡੇ ਨਾਲ ਵੀ ਕਿਤੇ ਇਹੀ ਨਾ ਹੋਵੇ।
ਬੁੜਾ ਜੀ, ਅਸੀਂ ਇਹਨਾਂ ਨੇ ਵਧੀਆ ਸਟੈਪ ਚੁੱਕਿਆ, ਮੈਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੂੰਗਾ, ਬਿਲਕੁਲ ਵੀ ਹਵਾ ਨਹੀਂ ਲੱਗੀ ਮਿਲਦੀ ਜਾਊਗੀ।
ਧੰਨਵਾਦ ਜੀ। ਤੇ ਇੱਕ ਮੈਂ ਇਹ ਪੁੱਛ ਇਹ ਚਾਹੁੰਦੇ ਸੀ ਵੀ ਐਸਐਸਪੀ ਸਾਹਿਬ ਦੇ ਨਾਲ ਇੱਥੇ ਜ਼ਰੂਰ ਸੈਮੀਨਾਰ ਲਾਇਆ ਜਾਵੇ।
ਨਹੀਂ ਕਰਾਉਣੇ ਆਪਾਂ ਸੈਮੀਨਾਰ ਨਾ, ਦੁਬਾਰਾ ਰਖਾਉਣੇ ਸੈਮੀਨਾਰ ਵਧੀਆ ਢੰਗ ਦੇ ਨਾਲ। ਆਪਾਂ ਜਿੰਨੇ ਪਿੰਡ ਇੱਧਰ ਪੈਂਦੇ ਨੇ, ਉਹ ਸਾਰਾ ਸੈਮੀਨਾਰ ਕਰਵਾ ਕੇ ਆਪਾਂ ਦੁਬਾਰਾ ਸੈਮੀਨਾਰ ਕਰਵਾਵਾਂਗੇ। ਐਸਐਸਪੀ ਸਾਹਿਬ ਵੀ ਆਉਣਗੇ, ਡੀਐਸਪੀ ਸਾਹਿਬ ਵੀ ਆਉਣ, ਮੈਂ ਵੀ ਆਉਂਗਾ, ਔਰ ਇਹੀ ਲੋਕ ਦੁਬਾਰਾ ਕਹਿਣਗੇ ਸਾਡੇ ਇਲਾਕੇ ਨਸ਼ਾ ਖਤਮ ਹੋ ਗਿਆ, ਸਾਡੇ ਪਿੰਡ 'ਚੋਂ ਨਸ਼ਾ ਗਿਆ, ਇਹ ਖੜ ਕੇ ਬੋਲਣਗੇ।